ਐਸਐਮਓ ਬਣ ਕੇ ਤੇ ਇਹੀ ਕੰਮ ਜ਼ਰੂਰ, ਕਿਸੇ ਮਨਾ ਥੋੜਾ ਕਰਨਾ।
ਇੱਥੇ ਕਿੱਥੇ ਰਹਿੰਦੇ ਹੋ?
ਇੱਥੇ ਤੇ ਮਹਾਂਪੁਰਸ਼ਾਂ ਨਾਲ ਹੀ ਆਏ ਹਾਂ।
ਓਕੇ।
ਹਾਂਜੀ ਹਾਂਜੀ।
ਭਾਰ ਕਿੰਨਾ ਤੁਹਾਡਾ?
ਹੋਊਗਾ 86, 87। O positive group ਆ।
ਠੀਕ ਹੈ ਜੀ।
ਹਾਂ ਵੀ ਅੜੀ, ਹੈਲੋ, ਹੈਂ? ਆਉਣ ਲੱਗਿਆ ਹੋਇਆ ਮੈਂ। ਹਾਂ, ਮੈਂ ਤੁਹਾਨੂੰ ਦੱਸਿਆ ਮੈਂ ਬਣਾਉਣ ਲੱਗਿਆ ਹੋਇਆ ਭਾਈ। ਤੂੰ ਤਾਂ ਗੱਡੀ 'ਚ ਬੈਠਾ ਚੱਲਣਾ ਆ ਗਿਆ ਜੀ ਇੱਧਰ ਯਾਰ।
ਝੁੱਗੀ ਝੋਪੜੀ।
ਹਾਂਜੀ ਬਾਪੂ ਜੀ।
ਫੜਾ ਦਿਓ।
ਲਓ ਭਾਈ।
ਬਾਬਾ ਜੀ, ਭਾਈ ਘਨੱਈਆ ਜੀ ਮਿਸ਼ਨ ਸੇਵਾ ਸੁਸਾਇਟੀ ਰਜਿਸਟਰ ਤੇ ਤੁਸੀਂ ਮਹਾਨ ਖੂਨਦਾਨ ਕੈਂਪ ਲੱਗਿਆ ਜੀ ਗੁਰਦੁਆਰਾ ਸੰਗਤਸਰ ਸਾਹਿਬ ਰਾਜਗੜ੍ਹ, ਤੇ ਕੀ ਕਹਿਣਾ ਚਾਹੋਗੇ? ਤੁਸੀਂ ਖੂਨਦਾਨ ਕੀਤਾ, ਪਹਿਲੀ ਵਾਰ ਕੀਤਾ ਕਿ ਕਿਵੇਂ, ਪਹਿਲਾਂ ਵੀ ਕਰਦੇ ਰਹੇ?
ਪਹਿਲਾਂ ਤਾਂ ਜੀ ਸਾਰੀ ਸੰਗਤ ਨੂੰ ਪਿਆਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਜੀ, ਪਹਿਲਾਂ ਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਹਿਲੇ ਪ੍ਰਕਾਸ਼ ਪੁਰਬ ਨੂੰ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਇਹ ਜਿਹੜਾ ਸੰਤ ਬਾਬਾ ਅਤਰ ਸਿੰਘ ਜੀ ਹੁਣ ਸਪੋਰਟਸ ਕਲੱਬ ਵੱਲੋਂ ਭਾਈ ਘਨੱਈਆ ਜੀ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਮਹਾ ਖੂਨਦਾਨ ਕੈਂਪ ਲਗਾਇਆ ਗਿਆ। ਪਿੰਡ ਰਾਜਗੜ੍ਹ ਦੇ ਵਿੱਚ ਇਹ ਸਮਾਗਮ ਸੀਗਾ ਜੀ, ਜਿਹੜਾ ਸੀਸੇ ਵਾਲਾ ਗੁਰਦੁਆਰਾ ਮਤਲਬ ਦੇ ਨਾਂ ਨਾਲ ਆ, ਉੱਥੇ ਇਹ ਮਹਾਨ ਖੂਨਦਾਨ ਕੈਂਪ ਲਗਾਇਆ ਗਿਆ। ਤੇ ਸਾਨੂੰ ਮਤਲਬ ਇੰਨੀ ਕੁ ਜ਼ਿਆਦਾ ਇਹ ਖੁਸ਼ੀ ਵਾਲੀ ਗੱਲ ਆ ਵੀ ਇਹ ਜਿਹੜੇ ਕਾਰਜਾਂ ਮੌਕੇ ਐਦਾਂ ਦੇ ਹੀ ਮਤਲਬ ਖੂਨਦਾਨ ਕੈਂਪ ਜਾਂ ਜਿਸ ਨਾਲ ਕਿਸੇ ਦੇ ਗਰੀਬ ਦੀ ਜਾਂ ਕਿਸੇ ਮਜਬੂਰ ਦੀ ਕੋਈ ਜ਼ਿੰਦਗੀ ਦਾ ਫਾਇਦਾ ਹੋਵੇ, ਉੱਦਾਂ ਦੇ ਕੈਂਪ ਲਗਾਉਣੇ ਚਾਹੀਦੇ ਨੇ। ਜਿਹੜਾ ਖੂਨਦਾਨ ਕੈਂਪ ਆ, ਇਹ ਬਹੁਤ ਹੀ ਮਹਾਦਾਨ ਕੈਂਪ ਆ। ਕਿਸੇ ਦੀ ਜ਼ਿੰਦਗੀ ਨੂੰ ਬਚਾਉਣ ਲਈ ਨਾ ਜਿੱਡਾ ਵੱਡਾ ਯੋਗਦਾਨ ਡਾਕਟਰ ਦਾ, ਓਨਾ ਹੀ ਇਹ ਖੂਨ ਦਾ ਵੀ ਆ। ਜੇ ਅਸੀਂ ਖੂਨਦਾਨ ਕਰਾਂਗੇ ਨਾ, ਇਹ ਖੂਨ ਜ਼ਰੂਰੀ ਨਹੀਂ ਵੀ ਅਸੀਂ ਆਪਦਿਆਂ ਦੇ ਖੂਨ ਦੇ ਰਿਸ਼ਤਿਆਂ ਨੂੰ ਹੀ ਬਚਾਉਣ ਦੀ ਕੋਸ਼ਿਸ਼ ਕਰਨੀ। ਅਸੀਂ ਦੁਨੀਆ ਤੇ ਆਏ ਹਾਂ, ਜੇ ਤੁਹਾਡੇ ਖੂਨ ਨਾਲ ਕਿਸੇ ਦੀ ਹੋਰ ਦੀ ਜ਼ਿੰਦਗੀ ਬਚ ਸਕਦੀ ਹੈ ਸਿਰਫ ਤੁਹਾਡੇ ਖੂਨ ਦਾਨ ਕਰਨ ਨਾਲ ਨਾ, ਤਾਂ ਇਸ ਵਰਗਾ ਪਰ ਉਪਕਾਰ ਦੁਨੀਆ ਤੇ ਹੋਰ ਕੋਈ ਨਹੀਂ ਹੈ। ਤੁਸੀਂ ਲੱਖਾਂ ਗਊਆਂ ਨੂੰ ਦਾਨ ਪੁੰਨ ਕਰੀ ਜਾਓ, ਜੋ ਕੁਛ ਕਰਨਾ ਜ਼ਿੰਦਗੀ ਨੂੰ ਸਵਰਗ ਬਣਾਉਣ ਲਈ ਕਰੀ ਜਾਓ, ਉਹਨਾਂ ਕਾਰਜਾਂ ਨਾਲੋਂ ਵੱਡਾ ਕਿਤੇ ਸਫਲ ਕਾਰਜ ਇਹ ਹੈ ਵੀ ਜੇ ਤੁਸੀਂ ਜਿਉਂਦੇ ਜੀ ਖੂਨ ਦਾਨ ਕਰਕੇ ਕਿਸੇ ਦੀ ਜ਼ਿੰਦਗੀ ਨੂੰ ਬਚਾ ਸਕਦੇ ਹੋ ਨਾ, ਇਹਦੇ ਵਰਗਾ ਕੋਈ ਦਾਨ, ਇਹਦੇ ਵਰਗਾ ਕੋਈ ਕਾਰਜ ਹੈ ਹੀ ਨਹੀਂ। ਤੁਹਾਡੀ ਕੋਸ਼ਿਸ਼ ਹਮੇਸ਼ਾ ਪੈਸਾ ਕਮਾਉਣ ਵਿੱਚ ਚੱਲਦੀ ਜਾਂਦੀ ਹੈ, ਸਾਰਾ ਕੁਝ ਕਰੀ ਜਾਂਦੇ ਹਾਂ ਆਪਾਂ ਜ਼ਿੰਦਗੀ 'ਚ ਜਿਉਣ ਲਈ, ਜ਼ਰੂਰਤਾਂ ਵੀ ਪੂਰੀਆਂ ਕਰਨ ਲਈ, ਵੀ ਬੱਚਿਆਂ ਦਾ ਆਹ ਕਰ ਦਈਏ ਜਾਂ ਆਹ ਕਰ ਦਈਏ, ਸਾਰੀ ਜ਼ਿੰਦਗੀ ਸਿਰਫ ਇਸੇ ਵਿੱਚ ਹੀ ਚੱਲੇ ਰਹਿੰਦੇ ਹਾਂ ਵੀ ਅਸੀਂ ਆਹ ਕੰਮ ਕਰ ਲਈਏ। ਪਰ ਜਿਹੜਾ ਕਾਰਜ ਅਸਲ ਕਰਨ ਵਾਲੇ ਨੇ, ਕਿਸੇ ਦੀ ਜ਼ਿੰਦਗੀ ਬਚਾਉਣ ਦਾ ਕਾਰਜ, ਤੁਸੀਂ ਜ਼ਿੰਦਗੀ ਦੇ ਵਿੱਚ ਇੱਕ ਦੋ ਕੁ ਵਾਰ ਤਾਂ ਕਰੋ। ਜੇ ਤੁਸੀਂ ਪੰਜ ਵਾਰ ਵੀ ਖੂਨਦਾਨ ਕਰਦੇ ਹੋ ਤਾਂ ਤੁਸੀਂ ਹਿਸਾਬ ਲਾ ਲਓ ਤੁਹਾਡੀ ਵਜ੍ਹਾ ਨਾਲ ਪੰਜ ਜ਼ਿੰਦਗੀਆਂ ਬਚ ਸਕਦੀਆਂ ਨੇ। ਇਸ ਕਰਕੇ ਕਿਰਪਾ ਕਰਿਆ ਕਰੋ, ਇੱਦਾਂ ਦੇ ਸਮਾਗਮਾਂ ਦੇ ਵਿੱਚ ਹਿੱਸਾ ਲਿਆ ਕਰੋ। ਜੇ ਇਹ ਜਿਹੜੇ ਕੈਂਪ ਵੀਰ ਭਾਈ ਲਾਉਂਦੇ ਨੇ, ਜਿਵੇਂ ਕਿ ਭਾਈ ਘਨੱਈਆ ਜੀ ਮਿਸ਼ਨ ਸੁਸਾਇਟੀ ਵਾਲੇ ਨੇ ਜਾਂ ਹੋਰ ਭੈਣ ਭਾਈ ਕੈਂਪ ਲਾਉਂਦੇ ਨੇ ਖੂਨਦਾਨ ਦੇ, ਬਹੁਤ ਵਧੀਆ ਉਪਰਾਲੇ ਨੇ, ਵਧੀਆ ਕਾਰਜ ਨੇ, ਇਹਨਾਂ ਕਾਰਜਾਂ ਦੇ ਵਿੱਚ ਹਿੱਸਾ ਲਿਆ ਕਰੋ। ਔਰ ਬੇਨਤੀ ਹੈ ਵੀ ਸਭ ਦੇ ਭਲੇ ਦੀ ਅਰਦਾਸ ਬੇਨਤੀ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮਾਗਮ ਦੇ ਉੱਤੇ ਆਏ ਸੀ ਪਿੰਡ ਰਾਜਗੜ੍ਹ ਦੀ ਧਰਤੀ ਤੇ। ਸਾਡਾ ਗਰੁੱਪ ਹੈ ਜੀ ਗੁਰਫਤਿਹ ਖਾਲਸਾ ਭਾਈ ਬੈਂਡ ਸਾਇਆ ਕਲਾਂ, ਔਰ ਸਾਨੂੰ ਇੱਕ ਵਿਲੱਖਣ ਜਿਹੀ ਮਤਲਬ ਉਪਰਾਲੇ ਨੇ ਇਹ। ਇਹ ਉਪਰਾਲੇ ਨਾਵਾਂ ਦੇ ਨੇ, ਪਰ ਜਦੋਂ ਅਸੀਂ ਯੋਗਦਾਨ ਨਹੀਂ ਲੈਂਦੇ ਫਿਰ ਨਾਵਾਂ ਦੇ ਰਹਿ ਜਾਂਦੇ ਨੇ। ਕਿਰਪਾ ਕਰਕੇ ਇਹ ਉਪਰਾਲਿਆਂ ਦੇ ਵਿੱਚ ਯੋਗਦਾਨ ਲਿਆ ਕਰੋ।
ਯੋਗਦਾਨ ਦਿਆ।
ਇਹਨਾਂ ਨੂੰ ਕਾਰਜਾਂ ਨੂੰ ਹੋਰ ਵੀ ਸਫਲ ਤੁਹਾਡੇ ਸਹਿਯੋਗ ਨਾਲ ਹੀ ਹੋਣਾ ਵਾ। ਜੇ ਤੁਸੀਂ ਦੇਖ ਕੇ ਪੜ੍ਹ ਕੇ ਨਿਕਲ ਗਏ ਇਹ ਪੋਸਟਰਾਂ ਨੂੰ, ਉਹਨਾਂ ਨਾਲ ਕਿਸੇ ਦਾ ਕੋਈ ਭਲਾ ਨਹੀਂ ਹੋਣਾ। ਔਰ ਜੇ ਤੁਸੀਂ ਇਸ ਪੋਸਟਰ ਨੂੰ ਪੜ੍ਹ ਲਿਆ, ਪੜ੍ਹ ਕੇ ਖੜ੍ਹ ਗਏ ਔਰ 2 ਮਿੰਟ ਲਈ ਸੋਚੋ ਵੀ ਤੁਹਾਡੀ ਵਜ੍ਹਾ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ, ਤਾਂ ਇਹਦੇ ਵਰਗਾ ਕੋਈ ਕਾਰਜ ਨਹੀਂ ਹੈ। ਕਿਰਪਾ ਕਰਕੇ ਇਹ ਕਾਰਜ ਤੇ ਹਿੱਸਾ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖੀ ਕਾਰਜਾਂ ਨੂੰ ਸਮਰਪਿਤ ਸੰਸਥਾ ਭਾਈ ਘਨੱਈਆ ਜੀ ਮਿਸ਼ਨ ਸੇਵਾ ਸੁਸਾਇਟੀ, ਜਿਹੜੀ ਬਹੁਤ ਹੀ ਪਿਛਲੇ ਲੰਬੇ ਸਮੇਂ ਤੋਂ, ਲਗਭਗ 2 ਦਹਾਕਿਆਂ ਤੋਂ ਵੱਧ ਸਮਾਂ ਹੋ ਗਿਆ, ਮਾਨਵਤਾ ਦੀ ਸੇਵਾ 'ਚ ਹਾਜ਼ਰ ਰਹਿੰਦੀ ਹੈ ਔਰ ਪੰਜਾਬ ਦੇ ਵਿੱਚ ਵੱਖ ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚ ਲਗਾਤਾਰ ਨਿਰੰਤਰ ਖੂਨਦਾਨ ਕੈਂਪ ਲਾ ਕੇ ਲੋੜਵੰਦਾਂ ਨੂੰ ਖੂਨ ਲੈ ਕੇ ਦੇਣ ਦੀ ਸੇਵਾ ਨਿਭਾ ਰਹੀ ਹੈ ਨਿਸ਼ਕਾਮ ਰੂਪ 'ਚ। ਸੋ ਪੰਜਾਬ ਦੀ ਪਹਿਲੀ ਸੰਸਥਾ ਸੀ ਜਦੋਂ ਇਹ NGO ਖੜ੍ਹੀ ਕੀਤੀ ਸੀ ਤੇ ਖੂਨਦਾਨ ਕੈਂਪ ਲਾ ਕੇ ਲੋੜਵੰਦਾਂ ਨੂੰ ਲੈ ਕੇ ਦੇਣ ਦੀ ਸੇਵਾ ਆਰੰਭੀ ਸੀ ਕਿ ਕਿਸੇ ਵੀ ਮਰੀਜ਼ ਦੀ ਜਾਨ ਨੂੰ ਕੋਈ ਖਤਰਾ ਨਾ ਹੋਵੇ, ਉਹਦੀ ਖੂਨ ਦੀ ਘਾਟ ਨਾਲ ਮੌਤ ਨਾ ਹੋਵੇ। ਤੇ ਇਸ ਕਰਕੇ ਲਗਾਤਾਰ ਨਿਰੰਤਰ ਸੇਵਾਵਾਂ ਚੱਲ ਰਹੀਆਂ ਨੇ। ਅੱਜ ਪਿੰਡ ਰਾਜਗੜ੍ਹ ਵਿਖੇ ਜਿੱਥੇ ਮਸ਼ਹੂਰ ਹੈ ਗੁਰਦੁਆਰਾ ਸ਼ੀਸ਼ਿਆਂ ਵਾਲਾ, ਇੱਥੇ ਸੰਤ ਬਾਬਾ ਅੱਤਰ ਸਿੰਘ ਜੀ ਘੁੰਸਾ ਵਾਲਿਆਂ ਦਾ ਗੁਰਦੁਆਰਾ ਸਾਹਿਬ ਉਹਨਾਂ ਦੇ ਨਾਮ ਤੇ ਹੈ ਤੇ ਇੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਹਰ ਸਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਮੇਲਾ ਜਿਹੜਾ ਮਨਾਇਆ ਜਾਂਦਾ ਹੈ। ਸੋ ਅੱਜ ਇੱਥੇ ਸਾਨੂੰ ਨਗਰ ਨਿਵਾਸੀਆਂ ਨੇ ਤੇ ਸੰਤ ਬਾਬਾ ਅੱਤਰ ਸਿੰਘ ਜੀ ਘੁੰਸਾ ਸਪੋਰਟਸ ਕਲੱਬ ਰਾਜਗੜ੍ਹ ਦੇ ਉਹਨਾਂ ਦੇ ਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਮਾਨਵਤਾ ਦੇ ਭਲੇ ਲਈ ਅੱਜ ਇੱਥੇ ਮਹਾਨ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਖੂਨਦਾਨ ਕੈਂਪ ਚੱਲ ਰਿਹਾ। ਸੋ ਮੈਂ ਦਿਲ ਦੀ ਗਹਿਰਾਈ ਧੰਨਵਾਦ ਕਰਦਾ ਸੰਤ ਬਾਬਾ ਅੱਤਰ ਸਿੰਘ ਜੀ ਘੁੰਸਾ ਸਪੋਰਟਸ ਕਲੱਬ, ਬਾਬਾ ਜੀ ਦਾ ਤੇ ਸਮੁੱਚੇ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਮਾਣ ਬਖਸ਼ਿਆ। ਤੇ ਇਹ ਸੇਵਾਵਾਂ ਭਾਈ ਘਨੱਈਆ ਜੀ ਮਿਸ਼ਨ ਸਾਡੇ ਜਿੰਨੀਆਂ ਵੀ ਨਿਭਾਈ ਜਾਂਦੀਆਂ, ਇਹ ਨਿਸ਼ਕਾਮ ਨਿਭਾਈਆਂ ਜਾਂਦੀਆਂ। ਕਿਸੇ ਵੀ ਲੋੜਵੰਦ ਨੂੰ ਪੰਜਾਬ ਦੇ ਵਿੱਚ ਕਿਤੇ ਵੀ ਖੂਨ ਦੀ ਲੋੜ ਹੋਵੇ, ਤੁਸੀਂ ਲੋੜਵੰਦ ਦੀ ਜ਼ਿੰਦਗੀ ਬਚਾ ਸਕਦੇ ਹੋ। ਤੁਸੀਂ 96535 18900, 82969 00000 ਤੇ ਫੋਨ ਕਰਕੇ ਤੁਸੀਂ ਕਿਸੇ ਵੀ ਲੋੜਵੰਦ ਨੂੰ ਖੂਨ ਲੈ ਕੇ ਦੇ ਸਕਦੇ ਹੋ। ਸੋ ਖੂਨਦਾਨ ਸਾਰਿਆਂ ਨੂੰ ਕਰਨਾ ਚਾਹੀਦਾ। ਖੂਨ ਕਿਸੇ ਹਸਪਤਾਲ ਜਾਂ ਫੈਕਟਰੀ ਜਾਂ ਕਿਸੇ ਕੈਮੀਕਲ ਤਰੀਕੇ ਨਾਲ ਇਹ ਤਿਆਰ ਨਹੀਂ ਕੀਤਾ ਜਾ ਸਕਦਾ। ਇਹਦਾ ਇੱਕੋ ਇੱਕ ਬਦਲ ਆ, ਕੇਵਲ ਤੇ ਕੇਵਲ ਇਨਸਾਨ। ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਮਰੀਜ਼ਾਂ ਲਈ ਤੰਦਰੁਸਤ ਵਿਅਕਤੀਆਂ ਨੂੰ ਹਰ 3 ਮਹੀਨੇ ਬਾਅਦ ਖੂਨਦਾਨ ਕਰਨਾ ਚਾਹੀਦਾ। ਖੂਨਦਾਨ ਕਰਦੇ ਬਹੁਤ ਸਾਰੇ ਫਾਇਦੇ ਹਨ। ਜਿੱਥੇ ਮਰੀਜ਼ ਦੀ ਜ਼ਿੰਦਗੀ ਬਚਦੀ, ਉਹਦੀ ਦੁਆ ਦੇ ਨਾਲ ਸਾਡੇ ਜਿਹੜੇ ਮਾੜੇ ਕਰਮ ਕੀਤੇ ਹੁੰਦੇ ਪੂਰਬਲੇ, ਸਾਨੂੰ ਪਤਾ ਨਹੀਂ ਦੁੱਖ ਬਣ ਕੇ ਆਉਂਦੇ ਆ, ਦੁੱਖਾਂ ਦਾ ਨਾਸ਼ ਹੁੰਦਾ ਤੇ ਇਹੋ ਜਿਹੇ ਦਾਨ ਨਾਲ, ਉਹਦੀ ਅਸੀਸ ਦੇ ਨਾਲ ਮਰੀਜ਼ ਦੀ ਜਿਹੜੀ ਜਾਨ ਬਚਦੀ ਹੈ, ਸੁੱਖਾਂ ਦਾ ਸਾਡੀ ਜ਼ਿੰਦਗੀ 'ਚ ਪ੍ਰਵੇਸ਼ ਹੁੰਦਾ ਹੈ। ਸਭ ਦਾਨ ਸੰਸਾਰ ਤੇ ਬਹੁਤ ਤਰ੍ਹਾਂ ਦੇ ਹਨ, ਲੰਗਰਾਂ ਦੇ ਦਾਨ, ਦਵਾਈਆਂ ਦੇ ਦਾਨ, ਪੜ੍ਹਾਈਆਂ ਦੇ ਦਾਨ, ਹਨਾ, ਮਾਇਆ ਦੇ ਦਾਨ। ਇਹ ਸਾਰਿਆਂ ਦਾਨਾਂ ਤੋਂ ਸਭ ਤੋਂ ਵੱਡਾ ਜਿਹੜਾ ਮਹਾਂਦਾਨ ਹੈ, ਉਹ ਖੂਨਦਾਨ ਹੈ, ਕਿਉਂਕਿ ਤੁਸੀਂ ਆਪਣੇ ਸਰੀਰ ਦੇ ਹਿੱਸੇ ਦੇ ਵਿੱਚੋਂ ਨਿਸ਼ਕਾਮ ਰੂਪ 'ਚ ਖੂਨਦਾਨ ਕਰਕੇ ਕਿਸੇ ਨੂੰ ਨਵਾਂ ਜੀਵਨ ਦਿੰਦੇ ਹੋ। ਇਹ ਤੋਂ ਵੱਡਾ ਕੋਈ ਦਾਨ ਨਹੀਂ ਹੈ। ਸੋ ਤੰਦਰੁਸਤ ਵਿਅਕਤੀ ਨੂੰ ਹਰ 3 ਮਹੀਨੇ ਖੂਨਦਾਨ ਕਰਨ ਨਾਲ ਜਿੱਥੇ ਜ਼ਿੰਦਗੀ ਬਚਦੀ ਹੈ ਮਰੀਜ਼ ਦੀ, ਉੱਥੇ ਤੁਹਾਡੇ ਆਪਣੇ ਸਰੀਰ ਦੇ ਬਹੁਤ ਸਾਰੇ ਟੈਸਟ ਨੇ ਜਿਹੜੇ ਸਾਇਲੈਂਟ ਕਿਲਰ ਬਿਮਾਰੀਆਂ ਨੇ, ਜਿਹੜੇ ਸਾਨੂੰ ਨਹੀਂ ਪਤਾ ਅੰਦਰ ਲੱਗੀਆਂ ਹੋਈਆਂ, ਉਹਦੀ ਜਾਂਚ ਫ੍ਰੀ ਹੋ ਜਾਂਦੀ ਹੈ। ਜਿਸ ਤਰ੍ਹਾਂ ਅਸੀਂ ਮੋਟਰਸਾਈਕਲ ਗੱਡੀਆਂ ਦੀ ਸਰਵਿਸ ਕਰਾਉਂਦੇ ਆ, ਉਸੇ ਤਰ੍ਹਾਂ ਸਾਡੀ ਸਰਵਿਸ ਹੋ ਜਾਂਦੀ ਖੂਨਦਾਨ ਕਰਨ ਨਾਲ। ਕੋਲੈਸਟਰੋਲ ਬਾਹਰ ਨਿਕਲ ਜਾਂਦਾ, ਘਟ ਜਾਂਦਾ, ਨਵਾਂ ਖੂਨ ਬਣਦਾ, ਨਵੇਂ ਸੈੱਲ ਬਣਦੇ ਆ। ਨਵੇਂ ਸੈੱਲ, ਨਵਾਂ ਖੂਨ ਸਾਡੇ ਸਰੀਰ ਨੂੰ ਤਾਕਤ ਦਿੰਦਾ, ਹਾਰਟ ਸਾਡਾ ਜਵਾਨ ਰਹਿੰਦਾ, ਹਾਰਟ ਅਟੈਕ ਤੋਂ ਬਚਿਆ ਜਾ ਸਕਦਾ ਹੈ। ਸੋ ਇੰਨੀ ਬੇਨਤੀ ਪ੍ਰਵਾਨ ਕਰੋ ਤੇ ਖੂਨਦਾਨ ਜ਼ਰੂਰ ਕਰੋ। ਲੋੜ ਪੈਣ ਤੇ ਸਾਨੂੰ ਯਾਦ ਕਰੋ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।